ਹੁਣ ਤੁਸੀਂ ਸਾਨੂੰ ਨਿਮਰਤਾ ਦਿਖਾਈ ਆ।
ਮੈਂ ਕਿਹਾ ਤੁਸੀਂ 100 ਵਾਰੀ ਮੇਰੇ ਹੱਥ ਜੋੜੇ ਆ, ਪਰ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਉਦਾਂ ਨਹੀਂ ਚੱਲਣਾ।
ਬਾਬਾ ਜੀ, ਬਹੁਤ ਨਿਮਰਤਾ ਦਿਖਾ ਬਾਬਾ ਜੀ, ਆ ਜਾਓ। ਨਹੀਂ, ਅਸੀਂ ਕੋਈ ਧਮਕੀ ਨਹੀਂ ਦਿੱਤੀ, ਤੁਸੀਂ ਆ ਕੇ ਬੜੀ ਨਿਮਰਤਾ ਨਾਲ ਗੱਲ ਕੀਤੀ।
ਤੁਸੀਂ ਗਲਤ ਬੋਲਣ ਡਏ ਹੋ। ਮੈਂ ਗਲਤ ਨਹੀਂ ਬੋਲਿਆ, ਇੱਕ ਸ਼ਬਦ ਵੀ ਨਹੀਂ ਗਲਤ ਬੋਲਿਆ ਮੈਂ।
ਮੈਂ ਕਿਹਾ ਲਾਈਵ ਹੋ ਰਿਹਾ, ਤੁਸੀਂ ਸਾਨੂੰ ਨਿਮਰਤਾ
ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ, ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਵਾਂ।
ਬਾਬਾ ਜੀ, ਕੋਈ ਗੱਲ ਨਹੀਂ।
ਹਾਂ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ। ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਹੈ।
ਮੈਂ ਥੱਲੇ ਕਰ ਲਾਂ।
ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾਹ ਦੇਣੀ, ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖਣ ਦਾ।
ਬਾਬਾ ਜੀ, ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛਣੀ, ਸਾਡੇ ਬੰਦੇ ਨੂੰ ਉੱਤਰਦੇ ਸਾਰ ਕਹਿਤਾ ਭੈਣ ਚੋਦੋ ਤੁਸੀਂ ਗੰਦ ਪਾਇਆ।
ਇਹ ਮੈਂ ਦੇਖ ਆ ਦੇਖੋ ਬੰਦੇ ਦੀ ਹਾਲਤ ਦੇਖੋ, 14 ਟਾਂਕੇ ਲੱਗੇ, ਬੰਦਾ ਮਰਨ ਕਿਨਾਰੇ ਬੈਠਾ ਹੈ।
ਬਾਬਾ ਜੀ, ਉਹਦਾ ਪਰਚਾ ਪਾ ਦਿਓ, ਉਹਦਾ ਪਰਚਾ ਪਾ ਦਿਓ, ਪਰ ਸਾਡੇ ਕਛਹਿਰੇ ਕਾਹਤੋਂ ਲਵਾਓ ਤੁਸੀਂ?
ਮੇਰੀ ਸੁਣੋ ਗੱਲ, ਤੁਸੀਂ ਗੱਲ ਨੂੰ ਉਲਟਾ ਨਾ ਕਹੋ ਕਿ ਆ ਕੀ ਰਿਕਾਰਡਿੰਗ ਹੈ, ਦੱਸੋ ਮੇਰੇ ਕੋਲ ਕਛਹਿਰਾ ਲਵਾਇਆ ਤੁਹਾਡਾ ਹੈ ਕਿ ਦਿਖਾਓ, ਦਿਖਾਓ।
ਹਾਂਜੀ। ਅੱਛਾ ਬਾਬਾ ਜੀ, ਤੁਸੀਂ ਆਪਣੇ ਬੰਦੇ ਦੇ ਫੋਨ ਤੋਂ ਗੱਲ ਕੀਤੀ, ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ, ਮਾਰ ਦਿਓ, ਸਾਡੇ ਬੰਦੇ ਨੂੰ ਮਾਰ ਦਿਓ।
ਹਾਂ, ਮੈਂ ਲੀਗਲ ਪ੍ਰੋਸੀਡਿੰਗ ਨਾਲ ਚੱਲਦਾ ਹੁੰਨਾ ਐਦਾਂ ਨਾ।
ਬਾਬਾ ਜੀ, ਬਾਬਾ ਜੀ, ਤੁਸੀਂ ਫੋਨ ਤੇ ਗੱਲ ਕੀਤੀ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਬਾਬਾ ਜੀ, ਇਹ ਕੋਈ ਲੀਗਲ ਨਹੀਂ, ਅਸੀਂ ਬਾਬਾ ਜੀ ਕੋਈ ਪ੍ਰੈਸ਼ਰ ਨਹੀਂ ਅਸੀਂ।
ਇਹ ਤੁਸੀਂ ਮੇਰੇ ਤੇ ਆਣ ਕੇ ਇਦਾਂ ਪ੍ਰੈਸ਼ਰ ਨਹੀਂ ਬਣਾ ਸਕਦੇ ਪਲੀਜ਼। ਹਾਂ ਹਾਂ, ਤੁਸੀਂ ਪਤਾ ਤੁਸੀਂ ਇਕੱਠੇ ਹੋ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਨੋ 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 ਨੋ।
ਬਾਬਾ ਜੀ, ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਨਹੀਂ। ਨਹੀਂ ਬਾਬਾ ਜੀ, ਤੁਹਾਨੂੰ ਗੁੱਸਾ ਚੌਂਕਾਂ ਦਾ ਆ, ਤੁਹਾਨੂੰ ਗੁੱਸਾ ਇਹਨਾਂ ਨੂੰ ਚੌਕਾਂ ਪਿੰਡ ਦਾ ਗੁੱਸਾ ਆ, ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ। ਬਾਬਾ ਜੀ, ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ, ਤੁਸੀਂ ਸਾਡੇ ਤੇ ਪਰ ਗੱਲ ਨਾ ਕਰੋ।
ਮੈਂ ਕੋਈ ਚੌਕਾ, ਮੇਰੀ ਡਿਊਟੀ ਲੱਗੀ ਸੀ, ਮੇਰਾ ਏਰੀਆ ਨਹੀਂ ਹੈਗਾ ਉਹ।
ਬਾਬਾ ਜੀ, ਬਾਬਾ ਜੀ, ਨਹੀਂ, ਤੁਹਾਡੀ ਡਿਊਟੀ ਲੱਗੀ, ਤੁਹਾਨੂੰ ਗੁੱਸਾ ਸਾਡੇ ਬਾਣੇ ਦੇਖ ਕੇ ਆ ਰਿਹਾ।
ਹਾਂ ਹਾਂ, ਨੋ, ਤੁਹਾਡੇ ਬਾਣੇ ਦੇਖ ਕੇ ਨਹੀਂ, ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ।
ਬਾਬਾ ਜੀ ਨਹੀਂ, ਬਾਬਾ ਜੀ, ਬਾਬਾ ਜੀ ਨਹੀਂ, ਜੇ ਬਾਬਾ ਜੀ ਪਾਏ ਹੁੰਦੇ ਤੁਸੀਂ
ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ, ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ, ਮੈਂ ਲਾਈਵ ਦਿਖਾ ਸਕਦਾ, ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਨਹੀਂ। ਬਾਬਾ ਜੀ, ਇਹ ਕੋਈ ਗੱਲ ਤੁਸੀਂ ਬਾਬਾ ਜੀ
ਇਹ ਕੋਈ ਗੱਲ ਥੋੜੀ ਹੈ ਕਿ ਤੁਸੀਂ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਤੇਰੀ ਪੱਗ ਲਾਹ ਦੇਣੀ ਮੈਂ।
ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਬਾਬਾ ਜੀ ਕਿਉਂ ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ, ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ ਗੰਦ ਪਾਇਆ ਬਾਣਿਆਂ 'ਚ।
ਪੱਗ ਕਿੱਦਾਂ ਲਾਹ ਸਕਦੇ ਤੁਸੀਂ? ਹਾਂ, ਦੇ ਨੋ ਨੋ, ਐਦਾਂ ਨਹੀਂ ਹੋਇਆ, ਐਦਾਂ ਨਹੀਂ ਹੋਇਆ।
ਬਾਬਾ ਜੀ, ਅਸੀਂ ਵੀ ਨਹੀਂ ਤੁਹਾਡੀ ਮੰਨਣੀ। ਕਿਉਂ ਨਹੀਂ ਏਦਾਂ ਹੋਇਆ?
ਨਾ ਮੰਨੋ ਤੁਸੀਂ, ਮੈਂ ਮਨਾਉਣ ਨਹੀਂ ਲੱਗਾ ਤੁਹਾਨੂੰ, ਮੈਂ ਮਨਾਉਣ ਨਹੀਂ ਲੱਗਾ ਤੁਹਾਨੂੰ।
ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਵੀ ਗਏ। ਚਲੋ ਬਾਬਾ ਜੀ, ਨਾ ਮਨਾਓ, ਆਜੋ ਚਲੀਏ, ਅਸੀਂ ਵੀ ਨਹੀਂ ਮਨਾਉਣਾ, ਆਜੋ।
ਓਕੇ।
ਐਸਐਸ ਸਾਹਿਬ, ਐਸਐਸ ਸਾਹਿਬ, ਕੀ ਹੈ ਕੀ ਪੂਰਾ ਮਾਮਲਾ?
ਐਸਐਚਓ ਸਾਹਿਬ, ਤੁਸੀਂ ਕੀ ਕੀ ਹੋਇਆ ਕੀ ਜਿਸ ਤਰ੍ਹਾਂ ਤੁਹਾਨੂੰ ਇਹ
ਥੋੜਾ ਜਿਹਾ ਕਲੀਅਰ ਕਰ ਦਿਓ ਥੋੜਾ ਜਿਹਾ।
ਥੋੜਾ ਪਿੱਛੇ ਕਰ ਲਿਓ ਮੋਬਾਈਲ ਸਾਰੇ।
ਇੰਨੀ ਗਰਮੀ
ਮੇਰੀ ਚੌਂਕਾ ਪਿੰਡ ਦੇ ਵਿੱਚ ਡਿਊਟੀ ਸੀ, ਮੈਂ ਉੱਥੋਂ ਆਇਆ।
ਮੈਂ ਕਹਿਣਾ ਹੋਵੇ, ਥੋੜਾ ਮਾਈਕ ਥੱਲੇ ਕਰ।
ਮੈਨੂੰ ਟੈਲੀਫੋਨਿਕਲੀ ਇੱਕ ਫੋਨ ਆਇਆ ਮੈਨੂੰ ਟੈਲੀਫੋਨ ਕਿ ਦੋ ਨਿਹੰਗ ਸਿੰਘ, ਜਿਨ੍ਹਾਂ ਦਾ ਨਾਮ ਮੈਂ ਥੋੜੀ ਭੁੱਲ ਗਿਆ,
ਮੈਂ ਥੱਲੇ ਕਰ ਲਾ ਅੱਜ ਤੋਂ ਵੀ। ਯਾਰ, ਉਹ ਮੈਂ ਕਰੀ ਜਾਂਦਾ ਉੱਪਰ।
ਯਾਰ ਮੈਂ ਤਾਂ ਬੰਦ
ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ। I can show you the pics, ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ ਕਿੰਨੇ ਬੁਰੇ 14 15 ਟਾਂਕੇ, ਉਹ ਬੰਦਾ ਮਰਨ ਪਰੇ ਬੈਠਾ। ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ, ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ। ਮੈਂ ਮੌਕੇ ਮੇਰਾ ਬੰਦਾ ਮੌਕੇ ਤੇ ਗਿਆ।
ਮੈਂ ਕਰ ਰਿਹਾ ਤੇਰਾ ਨਹੀਂ ਆ ਰਿਹਾ ਤੇਰਾ।
ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ, ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਸ਼ਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ। ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ। ਤੇ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ? ਤੇ ਮੈਂ ਵੀ ਪੱਗ ਹੀ ਰੱਖੀ ਹੈ ਸਿਰ ਤੇ।
ਨਹੀਂ, ਉਹ ਕਹਿੰਦੇ ਕਿ ਤੁਸੀਂ ਐਸਐਚਓ ਸਾਹਿਬ ਨੇ ਜਾਂ ਫਿਰ ਉਹਨਾਂ ਦੇ ਅਫਸਰਾਂ ਨੇ ਕਿਹਾ ਕਿ ਵੀ ਤੁਹਾਡੇ ਕਚਹਿਰੀ ਚੈੱਕ ਲਾਹ ਕੇ ਚੈੱਕ ਕਰਨੀ ਹੈਗੇ, ਇਹ ਸਹੀ ਗੱਲ ਹੈ?
ਨਹੀਂ, ਇਦਾਂ ਬਿਲਕੁਲ ਆਪਣੇ ਆਪ ਅਫਵਾਹ ਜੀ ਇਹ।
ਮੈਂ ਨਹੀਂ ਕਰ ਸਕਦਾ ਇਦਾਂ ਦੀ, ਨਾ ਮੇਰਾ ਕੋਈ ਅਫਸਰ ਇਹ ਗੱਲ ਕਹਿ ਸਕਦਾ।
ਉਹ ਤਾਂ ਸਿੱਧਾ ਸਿੱਧਾ ਇਲਜ਼ਾਮ ਲਾ ਰਹੇ ਨੇ।
ਬਿਲਕੁਲ ਇਲਜ਼ਾਮ ਲਾ ਲੈਣ, ਕੋਈ ਗੱਲ ਨਹੀਂ, ਇਹ ਮੈਨੂੰ ਸਬੂਤ ਦੇ ਦੇਣ। ਮੈਂ ਗੱਲ ਕੋਈ ਮੈਂ ਇਦਾਂ ਦੀ ਕੋਈ ਗੱਲ ਨਹੀਂ ਕਹੀ।
ਕਹਿੰਦੇ ਗਾਲਾਂ ਕੱਢੀਆਂ ਨੇ ਤੁਸੀਂ।
ਮੈਂ ਇਹਨਾਂ ਨੂੰ ਇੱਕ ਹੀ ਗੱਲ ਕਹੀ ਕਿ ਤੁਸੀਂ ਇਹ ਕੰਮ ਕਿਉਂ ਕਰਦੇ ਆ ਗਲਤ ਬਾਰ-ਬਾਰ। ਇਹਨਾਂ ਨੂੰ ਮੈਂ ਕਿਹਾ ਇਹ ਗੱਲ ਕਿ ਤੁਸੀਂ ਇਹ ਕੰਮ ਗਲਤ ਕਿਉਂ ਕਰਦੇ ਆ ਬਾਰ-ਬਾਰ। ਆਹੋ ਗੱਲ ਹੋਈ ਹੈ ਬਸ।
ਅੱਛਾ, ਹੁਣ ਕੀ ਕਹਿ ਕੇ ਗਏ ਨੇ ਨਿਹੰਗ ਸਿੰਘ?
ਹੁਣ ਮੈਂ ਇਹਨਾਂ ਨੂੰ ਦੱਸਿਆ ਕਿ ਇਹ ਤੇ ਮੈਂ ਥਾਣਾ ਘੇਰਿਆ ਹੋਇਆ, ਮੈਂ ਵੀਡੀਓਗ੍ਰਾਫੀ ਦਿਖਾ ਦਿੰਦਾ। ਇਹਨਾਂ ਨਾਲ ਸਾਰਾ ਥਾਣਾ ਅੰਦਰ ਤੱਕ ਗਏ ਆ। ਜਦੋਂ ਤੁਹਾਨੂੰ ਪਤਾ ਕਿ ਅਸੀਂ ਹਵਾਲਾਤ ਤੱਕ ਕਿਸੇ ਨੂੰ ਨਹੀਂ ਜਾਣ ਦਈਦਾ, ਇਹ ਸਾਡੀ ਪ੍ਰਸ਼ਾਸਨਿਕ ਮਜਬੂਰੀ ਹੁੰਦੀ। ਤੁਸੀਂ ਜਾ ਕੇ ਅੰਦਰ ਬੰਦੇ ਡੱਕਿਆਂ ਦੀ ਮੂਵੀ ਬਣਾ ਰਹੇ ਅੰਦਰ ਜਾ ਕੇ, ਕੀ ਸਿੱਧ ਕਰਨਾ ਚਾਹੁੰਦੇ ਕਿ ਕਾਨੂੰਨ ਤੋਂ ਕੋਈ ਉੱਪਰ ਹੈ? ਕਾਨੂੰਨ ਤੋਂ ਕੋਈ ਉੱਪਰ ਨਹੀਂ ਹੈ। ਕਾਨੂੰਨ ਐਦਾਂ ਹੀ ਰਹੇਗਾ। ਕਾਨੂੰਨ ਇਹ ਜਿਹੜਾ ਇਹਨਾਂ ਨਾਲ ਗਲਤੀ ਕੀਤੀ ਆ, ਉਹਦੀ ਪਨਿਸ਼ਮੈਂਟ ਉਹਨੂੰ ਮਿਲੇਗੀ ਜਿਹਨੇ ਵੀ ਗਲਤੀ ਕੀਤੀ।
ਨਹੀਂ, ਉਹ ਕਹਿੰਦੇ ਪਏ ਨੇ ਜੇਕਰ ਉਹਨੇ ਗਲਤੀ ਕੀਤੀ ਹੈ ਤੇ ਪਰਚਾ ਦੇ ਦਿਓ।
ਪਰਚਾ ਦੇਵਾਂਗੇ।
ਕਛਹਿਰੇ ਦੇ ਉੱਪਰ ਟਾਰਗੇਟ ਕਰੋ।
ਨੋ। ਐਸਾ ਹੈ ਤੁਹਾਡੇ ਕੋਲ ਕੋਈ ਸਬੂਤ? ਦਿਓ ਮੈਨੂੰ।
ਉਹ ਕਹਿ ਰਹੇ ਨੇ, ਨਿਹੰਗ ਸਿੰਘ ਕਹਿ ਰਹੇ।
ਉਹ ਕਹਿਣ ਦੀ 100 ਗੱਲਾਂ ਹੁੰਦੀਆਂ, ਕਹਿਣ ਨੂੰ ਜੋ ਮਰਜ਼ੀ ਕਹਿ ਸਕਦੇ, ਕਹਿਣ ਨੂੰ ਮੈਂ ਕਹਿ ਰਿਹਾ।
ਉਹ ਵੀ ਕਹਿ ਰਹੇ ਨੇ ਫਿਰ ਇਦਾਂ ਤੁਸੀਂ ਸਾਬਤ ਕਰ ਦਿਓ ਕਿ ਪੱਗ ਦੀ ਗੱਲ ਕਹੀ ਹੈ।
ਮੈਂ ਬੰਦਾ ਸਾਬਤ ਕਰ ਦਿੰਦਾ।
ਪੱਗ ਦੀ ਗੱਲ।
ਮੈਂ ਦੇਖੋ, ਮੈਂ ਜੇ ਉਹਨੂੰ ਪੱਗ ਦੀ ਗੱਲ
ਉਹ ਵੀ ਕਹਿ ਰਹੇ ਨੇ ਕਿ ਬਈ ਅਸੀਂ ਬੰਦਾ ਸਾਬਤ ਕਰ ਦਿੰਨੇ ਆ।
ਮੈਂ ਤੁਹਾਨੂੰ ਦੱਸ ਦਿੰਦਾ ਜਿਹੜੇ ਬੰਦੇ ਤੇ ਸੱਟਾਂ ਲੱਗੀਆਂ। ਆਹ ਦੇਖੋ ਜੀ, ਆਹ ਲਾਈਵ ਹੈ, ਆਹ ਦੇਖੋ ਪੂਰੀ ਤਰ੍ਹਾਂ ਕਿ ਇਹ ਬੰਦਾ ਮਰਨ ਪੈਰੇ ਬੈਠਾ ਵਾ ਤੇ ਮਰਨ ਪੈਰੇ ਬੈਠਣ ਦਾ ਹੀ ਪਰਚਾ ਦਿਆਂਗਾ ਮੈਂ। ਹਾਂ।
ਤੇ ਉਹ ਕਹਿੰਦੇ ਪਰਚਾ ਦੇ ਦਿਓ, ਪਰ ਸਵਾਲ ਇਹ ਹੈ ਕਿ ਬਈ ਜੋ ਗੱਲ ਤੁਸੀਂ ਕਹੀ ਜਾਂ ਫਿਰ ਤੁਹਾਡੇ ਅਫਸਰਾਂ ਨੇ ਕਹੀ ਕਿ ਬਈ ਆ ਅਸੀਂ ਇਸ ਤਰੀਕੇ ਨਾਲ ਕਛਹਿਰਾ ਲਾਵਾਂਗੇ ਤੁਹਾਡੇ, ਤੁਹਾਨੂੰ ਕੁੱਟਾਂਗੇ, ਤੁਹਾਨੂੰ ਆਹ ਕਰਾਂਗੇ, ਉਹ ਠੀਕ ਹੈ।
ਕੋਈ ਗੱਲ ਨਹੀਂ, ਆਪਾਂ ਬਸ ਨਹੀਂ ਜੀ, ਬਿਲਕੁਲ ਗਲਤ ਗੱਲ ਹੈ। ਨਾ, ਨੋ ਨੋ, ਮੇਰੀ ਇਹਨਾਂ ਨਾਲ ਵਾਰਤਾਲਾਪ ਹੀ ਹੁਣ ਹੋਈ ਆਣ ਕੇ ਇੱਥੇ। ਇੱਕ ਟੈਲੀਫੋਨ ਆਇਆ ਸੀ ਮੈਨੂੰ ਜ਼ਰੂਰ, ਮੈਂ ਕਿਹਾ ਜੀ ਮੈਂ ਬਣਦੀ ਕਾਰਵਾਈ ਕਰਾਂਗਾ ਉਹਨਾਂ ਦੇ ਉੱਤੇ, ਆਹ ਜ਼ਰੂਰ ਕਿਹਾ ਮੈਂ। ਔਰ ਮੈਂ ਕਿਹਾ ਇਸ ਗੱਲ ਦੇ ਉੱਤੇ ਕਿ ਮੈਂ ਬਣਦੀ ਕਾਰਵਾਈ ਠੋਕ ਕੇ ਕਰਾਂਗਾ।
ਠੀਕ ਹੈ।
ਮਤਲਬ ਜੋ ਉਹ ਆਰੋਪ ਲਗਾ ਰਹੇ, ਗਲਤ ਲਗਾ
ਉਹ ਗਲਤ ਹੈ ਜੀ, ਗਲਤ ਹੈ।
ਬਿਲਕੁਲ, ਐਸਐਚਓ ਸਾਹਿਬ ਨਾਲ ਵੀ, ਬਾਕੀ ਇਹਨਾਂ ਨਾਲ ਵੀ ਗੱਲ ਕਰਾਂਗੇ, ਬਾਬਾ ਜੀ ਦੇ ਨਾਲ ਵੀ।
ਅਸੀਂ ਪਰ ਜਿਹੜਾ ਹੈਗਾ ਹੈ ਉਹ ਕਾਰਵਾਈ ਕਰਾਂਗੇ।
ਬਾਬਾ ਜੀ ਕਰਿਓ ਗੱਲ।
ਅਸੀਂ ਕਾਰਵਾਈ ਕਰਾਂਗੇ।
ਬਾਬਾ ਜੀ, ਜੇ ਸਾਡੇ ਕੋਲ ਭਾਜੀ ਤੁਸੀਂ ਮਾਈਕ ਥੱਲੇ ਰੱਖੋ ਭਾਜੀ, ਜੇ ਇਹਨਾਂ ਕੋਲ ਸਬੂਤ ਨਹੀਂ ਨਾ,
ਪਿੱਛੇ ਹੋ ਜਾਓ।
ਦੇਖ ਇੱਥੋਂ ਕਿੱਡੇ
ਜੇ ਇਹਦੇ ਕੋਲ, ਇਹ ਸਾਡੇ ਕੋਲ ਸਬੂਤ ਮੰਗਦਾ, ਸਾਡੇ ਕੋਲ ਤਾਂ ਬਾਈਪਾਸ ਦੇ 20 ਸਬੂਤ ਆ। ਇਹਦੇ ਮੁਲਾਜ਼ਮ ਨੇ ਉੱਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ। ਸਾਡਾ ਬੰਦਾ ਆਪ ਆਇਆ ਥਾਣੇ, ਇਹਨੂੰ ਅਸੀਂ ਨਿਮਰਤਾ ਦੇ ਨਾਲ ਫੋਨ ਕਰਨ ਡਏ ਆ। ਇਹ ਬਾਬਾ ਜੀ ਇਹ ਜਾਣ ਕੇ ਸਾਡੇ ਨਾਲ ਕਿਹੜਬਾਜੀ ਕੱਢ ਰਿਹਾ, ਹੋਰ ਕੋਈ ਗੱਲ ਨਹੀਂ ਹੈਗੀ।
ਕਿਸ ਗੱਲ ਦੀ ਇਹ ਚਿੜਬਾਜੀ ਇਹਨਾਂ ਨੂੰ?
ਬਾਬਾ ਜੀ, ਚੌਂਕਾਂ ਇੱਕ ਕੋਈ ਗੱਲਬਾਤ ਹੋਈ ਆ ਆਪਸੀ ਕੋਈ ਭਾਈਚਾਰੇ ਦੀ, ਇਹਨਾਂ ਦੀ ਡਿਊਟੀ ਲੱਗੀ ਆ ਉੱਥੇ, ਇਹ ਤਾਂ ਕਹਿ ਰਿਹਾ ਵੀ ਨਿਹੰਗ ਸਿੰਘਾਂ ਨੇ ਗੰਦ ਪਾਇਆ।
ਅੱਛਾ, ਇਹ ਤੁਹਾਨੂੰ ਕਹਿ ਰਹੇ ਨੇ ਕਿਉਂ?
ਨਹੀਂ।
ਇਹ ਗੱਲ ਕਿਉਂ, ਕਿਹੜੀ ਗੱਲ ਹੋ ਗਈ ਜਿਸ ਕਾਰਨ ਇਹ ਚੀਜ਼ਾਂ ਹੋਈਆਂ?
ਬਾਬਾ ਜੀ, ਲੜਾਈ ਹੋਈ। ਇਹਦੇ ਕੋਲ ਇਹ ਸਿਰਫ ਫੋਟੋ ਦਿਖਾ ਰਿਹਾ ਬੰਦੇ ਦੀ, ਸਾਡੇ ਕੋਲ ਵੀਡੀਓ ਵੀ ਹੈਗੀ ਹੈ ਵੀ ਕਿੱਦਾਂ ਕਿੱਦਾਂ ਲੜਾਈ ਹੋਈ। ਇਹਨਾਂ ਦਾ ਮੁਲਾਜ਼ਮ, ਸਾਡੇ ਕੋਲ ਗਵਾਹ ਹੈਗੇ, ਇਹਨਾਂ ਦਾ ਮੁਲਾਜ਼ਮ ਨੇ ਉੱਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ ਆ। ਚੌਂਕ ਕਿਤੇ ਉਹ ਕਿਹੜਾ ਕਿਤੇ ਸੁਨਸਾਨ ਇਲਾਕਾ ਆ? ਇਹ ਤਾਂ ਸਿਰਫ ਸਾਨੂੰ ਪਰਚੇ ਦੀ ਧਮਕੀ। ਹਾਂ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਕਛਹਿਰੇ ਲਾਹਣ ਦੀ ਗੱਲ ਹੋਈ ਹੈਗੀ, ਉਹ ਕਹਿੰਦੇ ਆ ਜੀ ਹਾਂ ਕੁਝ ਨਹੀਂ ਹੋਇਆ।
ਬਾਬਾ ਜੀ, ਇਹਨੇ ਆਪਣੇ ਅਫਸਰ ਦੇ, ਮੇਰਾ ਇੱਥੇ ਸਿੰਘ ਬਿਠਾ ਕੇ ਇਹਨੇ ਆਪਣੇ ਅਫਸਰ ਦੇ ਫੋਨ ਤੇ ਫੋਨ ਕੀਤਾ।
ਉਹਨਾਂ ਨੂੰ ਸਪੀਕਰ ਤੇ ਉਹਨੂੰ ਇਹਨੇ ਗਾਲਾਂ ਕੱਢੀਆਂ ਸੀ, ਆਪਣੇ ਸਿੰਘ ਨੂੰ ਮਿਲ ਕੇ ਆਏ ਆ। ਇਹ ਵੀਡੀਓ ਦਿਖਾਵੇ ਵੀ ਅਸੀਂ ਕਿਹੜੇ ਵੇਲੇ ਹਵਾਲਾਤ ਚ ਗਏ ਆ। ਅਸੀਂ ਆਪਣੇ ਸਿੰਘ ਨੂੰ ਮਿਲ ਨਹੀਂ ਆ ਸਕਦੇ? ਸਾਡਾ ਹੱਕ ਨਹੀਂ?
ਨਹੀਂ, ਕੁਝ ਆਰੋਪ ਲਗਾ ਰਹੇ ਕਿ ਵੀਡੀਓ ਬਣਾਈ ਗਈ ਹੈ ਹਵਾਲਾਤ ਦੀ।
ਵੀਡੀਓਗ੍ਰਾਫੀ ਕਰ ਰਹੇ ਜੀ, ਆਪਾਂ ਉਹਨਾਂ ਨੂੰ ਜਿਹੜਾ ਕੈਦ ਕੀਤਾ ਉੱਥੇ ਵੀਡੀਓ ਬਣਾ।
ਬਾਬਾ ਜੀ, ਅਸੀਂ ਕੋਈ ਵੀਡੀਓਗ੍ਰਾਫੀ ਨਹੀਂ ਕੀਤੀ। ਉਹਨਾਂ ਦੇ ਇਹ ਸਾਨੂੰ ਦੱਸਣ, ਜੇ ਇਹਨਾਂ ਦੇ ਅੰਦਰ ਕੈਮਰੇ ਲੱਗੇ ਆ ਨਾ ਸੀਪੀ ਵਾਲੇ, ਇਹ ਸਾਨੂੰ ਦਿਖਾਣ ਵੀ ਅਸੀਂ ਕਿਹੜੇ ਵੇਲੇ ਵੀਡੀਓਗ੍ਰਾਫੀ ਕਰਕੇ ਗਏ। ਬਾਬਾ ਜੀ, ਇਹਨੂੰ ਕਿ ਦਿਖਾ ਦੇਵੇ।
ਅੱਛਾ, ਹੁਣ ਜਿਸ ਤਰੀਕੇ ਦੇ ਨਾਲ ਗਰਮਾ ਗਰਮੀ ਹੋਈ ਹੈ, ਐਸਐਚਓ ਸਾਹਿਬ ਵੀ ਸੱਦਾ ਹੋ ਕੇ ਗਏ ਨੇ, ਤੁਸੀਂ ਹੁਣ ਕੀ ਕਰੋਗੇ ਅੱਗੇ?
ਬਾਬਾ ਜੀ, ਅਸੀਂ ਆਪਣੀਆਂ ਸਾਰੀਆਂ ਜਥੇਬੰਦੀਆਂ ਸਵੇਰੇ ਇਕੱਠੀਆਂ ਕਰਾਂਗੇ, ਨਾਲੇ ਐਸਐਚਓ ਨੂੰ ਸਵਾਲ ਕਰਾਂਗੇ। ਇਹਦੀ ਪੱਗ ਆ, ਪੱਗ ਤਾਂ ਸਾਡੀ ਅਸੀਂ ਬਚਾਈ ਹੈ। ਬਾਬਾ ਜੀ, ਇਹ ਸਾਡੇ ਤੇ ਸਵਾਲ ਕਰਦਾ ਪਿਆ ਆ।
ਕਹਿੰਦੇ ਸਾਡੇ ਪੱਗ ਦੇ ਉੱਪਰ ਇਹਨਾਂ ਨੇ ਸਵਾਲ ਚੱਕੇ।
ਬਾਬਾ ਜੀ, ਇਹਦੇ ਕੋਲ ਕੀ ਸਬੂਤ ਆ ਵੀ ਅਸੀਂ ਇਹਦੇ ਮੁਲਾਜ਼ਮ ਨੂੰ ਕਿਹਾ ਪੱਗ ਲਾਹੀ ਆ? ਇਹਨੂੰ ਕਹ ਲਿਆ ਸਬੂਤ। ਇਹਨੇ ਸਾਡੇ ਕੋਲ ਸਬੂਤ ਮੰਗਿਆ, ਇਹ ਵੀ ਸਬੂਤ ਲਿਆਵੇ, ਇਹਨੂੰ ਸਵਾਲ ਕਰਕੇ ਆਓ ਵੀ ਲਿਆ ਤੂੰ ਆਪਣੇ ਬੰਦੇ ਦਾ ਸਬੂਤ।
ਹੂੰ ਹੂੰ
ਜੇ ਸਾਡੇ ਬੰਦਿਆਂ ਦੀ ਗਵਾਹੀ ਨਹੀਂ ਮੰਨਦਾ ਤੇ ਅਸੀਂ ਇਹਦੇ ਮੁਲਾਜ਼ਮ ਦੀ ਗਵਾਹੀ ਕਿਉਂ ਮੰਨੀਏ ਵੀ?
ਹੂੰ
ਇਹਦਾ ਮਤਲਬ ਤੁਸੀਂ ਇਹ ਵਰਦੀਆਂ ਪਾਈਆਂ ਧੱਕਾ ਕਰਨ ਨੂੰ ਸਾਡੇ ਨਾਲ, ਠੀਕ ਹੈ ਨਾ?
ਹੂੰ
ਇਹ ਵੀ ਦਿਖਾ ਦੇਵੇ ਸਬੂਤ ਵੀ ਸਾਡੇ ਬੰਦੇ ਨੇ ਕਿਹੜੇ ਵੇਲੇ ਕਿਹਾ ਵੀ ਤੇਰੀ ਪੱਗ ਲਾਵਾਂਗੇ, ਦਿਖਾਵੇ ਇਹ।
ਹੂੰ ਹੂੰ ਠੀਕ ਹੈ ਬਾਬਾ ਜੀ। ਤਾਂ ਬਿਲਕੁਲ ਇਹ 8 ਨੰਬਰ
ਬਿਲਕੁਲ, ਇਹ ਲਗਾਤਾਰ ਜਿਹੜੀਆਂ
ਬਿਲਕੁਲ ਆ ਜਿਹੜੀਆਂ ਤਸਵੀਰਾਂ ਤੁਹਾਡੇ
ਥਾਣਾ
ਤਸਵੀਰਾਂ ਥਾਣਾ 8 ਦੇ ਬਾਹਰ ਦੀਆਂ
ਨਾਲ ਸਾਂਝੀਆਂ ਕਰ ਥਾਣਾ ਡਿਵੀਜ਼ਨ ਨੰਬਰ 8 ਦੀਆਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਕ
ਨਿਹੰਗ ਜਥੇਬੰਦੀ ਬਾਬਾ ਜੀ ਵੱਲੋਂ ਤੁਸੀਂ ਦੇਖ ਸਕਦੇ ਹੋ ਜਿਹੜਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਸੀ।
ਹੁਣੀ ਤੁਸੀਂ ਜਿਹੜਾ ਹੈਗਾ ਉਹ ਨਿਹੰਗ ਸਿੰਘ ਹੋਰਾਂ ਦੀ ਜਿਹੜੀ ਆ ਉਹ ਗਰਮਾ ਗਰਮੀ ਜ਼ਰੂਰ ਦੇਖੀ ਹੈ।
ਉੱਥੇ ਜਿਹੜਾ ਐਸਐਚਓ ਸਾਹਿਬ ਦਾ ਵੀ ਕਹਿਣਾ ਜਿਹੜਾ ਕਿ ਜਿਹੜੀ ਵੀਡੀਓਗ੍ਰਾਫੀ ਜਿਹੜੀ ਬਣਾਈ ਜਾ ਰਹੀ ਸੀ ਉਹਨਾਂ ਵੱਲੋਂ ਜਿਹੜੇ ਸਾਡੇ ਉੱਤੇ
ਇੱਕ ਪਾਸੇ ਐਸਐਚਓ ਨੇ ਸਿੱਧਾ ਸਿੱਧਾ ਕਹਿ ਦਿੱਤਾ ਕਿ ਵੀ ਮੈਂ ਤਾਂ ਪਰਚਾ ਜਿਹੜਾ ਹੈ ਉਹ ਤੁਹਾਡੇ ਉੱਪਰ ਦਊਂਗਾ, ਕਿਉਂਕਿ
ਜਿਹੜਾ ਕਿ ਐਸਐਚਓ ਆ, ਸੋ ਉਹਦੇ ਵੱਲੋਂ
ਇੱਧਰ ਕਰ ਯਾਰ,
ਤੁਹਾਡੇ ਬੰਦੇ ਨੇ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਸਾਡੇ ਬੰਦੇ ਦਾ ਹਾਲ ਕੀਤਾ ਹੈ।
ਜਿਹੜਾ ਕਿ ਸਾਡੇ ਨਾਲ ਕਾਫੀ ਜਿਹੜੀ ਬਦਸਲੂਕੀ ਜਿਹੜੀ ਕੀਤੀ ਗਈ ਹੈ। ਸੋ ਜਿਹਦੇ ਕਰਕੇ ਤੁਹਾਨੂੰ ਦੱਸ ਦਈਏ ਕਿ
ਇੱਥੇ ਰੱਖ ਦੇ।
ਦੂਜੇ ਪਾਸੇ
ਨਿਹੰਗ ਜਥੇਬੰਦੀਆਂ ਜਿਹੜੇ ਕਿ ਥਾਣਾ ਡਿਵੀਜ਼ਨ 8 ਦੇ ਬਾਹਰ ਜਿਹੜੀਆਂ ਕਿ ਪਹੁੰਚਿਆ, ਉਹਨੂੰ ਇਹ ਵੀ ਦੱਸ ਦਈਏ ਕਿ ਜਦੋਂ ਤੁਹਾਨੂੰ ਆਪਾਂ ਲਾਈਵ ਸ਼ੁਰੂ ਕੀਤਾ ਤਾਂ ਉਹਦੇ ਜਿਹੜਾ ਕਿ ਆਪਸ ਜਿਹੜੀ ਕਿ ਬਹਿਸ ਨਿਹੰਗ ਸਿੰਘਾਂ ਦੀ ਔਰ ਐਸਐਚਓ ਆਪਾਂ ਜਿਹੜੀ ਬਹਿਸ ਵੀ ਹੋ ਰਹੀ ਸੀ, ਉਹ ਦੋਵੇਂ ਜਿਹੜੇ ਕਿ ਇੱਕ ਦੂਜੇ ਉੱਪਰ ਆਰੋਪ ਵੀ ਲਗਾ ਰਹੇ ਸੀਗੇ।
ਜਿਹੜਾ ਸ਼ਬਦ ਵਰਤੇ ਹੈਗੇ ਨੇ, ਉਹਨਾਂ ਸ਼ਬਦਾਂ ਦੇ ਉੱਪਰ ਤੁਹਾਨੂੰ ਜਿਹੜੀ ਹੈ ਉਹ ਸਜ਼ਾ ਭੁਗਤਣੀ ਪਵੇਗੀ।
ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਜਲੰਧਰ ਦੇ ਥਾਣਾ ਡਿਵੀਜ਼ਨ ਨੰਬਰ 8 ਦੀਆਂ, ਜਿੱਥੇ ਕਿ ਇਹ ਸਾਰਾ ਮਾਮਲਾ ਸਾਹਮਣੇ ਆਇਆ। ਸੋ ਨਿਹੰਗ ਜਥੇਬੰਦੀਆਂ ਜਿਹੜੀਆਂ ਕਿ ਇਸ ਟਾਈਮ ਥਾਣਾ ਡਿਵੀਜ਼ਨ ਨੰਬਰ 8 ਦੇ ਬਾਹਰ ਖੜੀਆਂ ਹੋਈਆਂ ਨੇ।
ਸਾਡੇ ਨਾਲ ਗਲਤ ਹੋ ਰਿਹਾ। ਯਾਰ, ਮੂੰਹ ਤੇ ਤੁਹਾਡਾ ਫੋਨ ਇੱਥੇ ਮੂੰਹ ਤੇ ਮਾਈਕ ਆਈਡੀ ਨਾ ਕਰਾਵੇ।
ਰਾਜੂ, ਮੇਰੀ ਗੱਲ ਆਪਾਂ ਹੈ ਜ਼ਰੂਰੀ ਸੀ ਆਪਾਂ ਹੈ।